ਦੇਖੋ, ਬਹੁਤ ਸਾਰੇ ਤਰੀਕੇ ਨੇ ਦੋਸਤੋ। ਸਭ ਤੋਂ ਪਹਿਲਾਂ ਤਾਂ ਅਗਰ ਤੁਸੀਂ ਇਹੋ ਜਿਹੀ ਜਗ੍ਹਾ ਤੇ ਹੋ ਜਿੱਥੇ ਤੁਹਾਨੂੰ ਕੋਈ ਮੈਡੀਕਲ ਹੈਲਪ ਨਹੀਂ ਮਿਲੇਗੀ, ਕੋਈ ਅਦਰਕ ਨਹੀਂ ਮਿਲਦਾ, ਕੁਝ ਨਹੀਂ ਮਿਲਦਾ, ਅਦਰਕ ਦਾ ਤੁਸੀਂ ਇੰਨਾ ਪੀਸ ਲਓ, ਇਹਨੂੰ ਚੱਬੀ ਜਾਓ, ਚੱਬੀ ਜਾਓ, ਜਦ ਤੱਕ ਤੁਹਾਡੀ ਅੱਖਾਂ 'ਚੋਂ ਪਾਣੀ ਨਾ ਆ ਜਾਏ ਤਦ ਤੱਕ ਤੁਸੀਂ ਚੱਬੀ ਜਾਣਾ। ਜਦੋਂ ਅੱਖਾਂ 'ਚੋਂ ਪਾਣੀ ਆਏਗਾ, ਤੁਸੀਂ ਦੇਖੋਗੇ ਚੈਸਟ ਪੇਨ ਵੀ ਠੀਕ ਹੋ ਜਾਊਗਾ, heart attack, acute heart attack ਦੇ ਵਿੱਚ ਵੀ ਫਰਕ ਪੈ ਜਾਂਦਾ। ਦੋਸਤ, ਰੈਮੇਡੀਜ਼ ਨੇ ਜਿਹੜੀਆਂ ਕਿ ਪੁਰਾਣੇ ਸਮੇਂ ਤੋਂ ਸਾਡੇ ਬਜ਼ੁਰਗ ਇਸਤੇਮਾਲ ਕਰਦੇ ਆ ਰਹੇ ਹਨ, ਬਟ ਆਪਾਂ ਨੂੰ ਪਤਾ ਹੀ ਨਹੀਂ, ਕਿਉਂਕਿ ਆਪਣੇ ਤੋਂ ਛੁਪਾਇਆ ਜਾ ਰਿਹਾ। ਆਪਾਂ ਨੂੰ ਤਾਂ ਉਹੀ ਚੀਜ਼ ਦੱਸੀ ਜਾ ਰਹੀ ਜਿਹੜੀ ਐਲੋਪੈਥੀ ਦੱਸ ਰਹੇ ਆ। ਆਪਾਂ ਨੂੰ ਅਗਰ ਕੁਝ ਵੀ ਨਹੀਂ ਮਿਲਦਾ, ਆਪਾਂ ਕੀ ਕਰੀਏ? ਆਪਾਂ ਸਿੰਪਲ ਆ ਐਂਦਾ ਮੁੱਠੀ ਬੰਦ ਕਰਨੀ, ਅੰਗੂਠਾ ਅੰਦਰ ਰੱਖ ਕੇ ਆਪਾਂ ਪੇਟ ਦੇ ਨਾਭੀ ਦੇ ਆਸੇ-ਪਾਸੇ ਇਦਾਂ ਰੱਖਣਾ ਹੈ ਤੇ ਥੱਲੇ ਝੁਕਣਾ ਹੈ ਦੋਸਤ। ਥੱਲੇ ਝੁੱਕ ਕੇ ਖਾਂਸੀ ਕਰਨੀ ਹੈ, ਖਾਂਸੀ ਕਰਨੀ ਹੈ। ਵਿਦਇਨ I think ਦੋ ਮਿੰਟ ਦੇ ਅੰਦਰ ਅੰਦਰ ਤੁਹਾਡਾ ਚੈਸਟ ਪੇਨ ਠੀਕ ਹੋ ਜਾਏਗਾ। ਐਕਿਊਟ ਹਾਰਟ ਅਟੈਕ ਦੀ ਪੋਜੀਸ਼ਨ ਤੋਂ ਤੁਸੀਂ ਬਾਹਰ ਆ ਜਾਓਗੇ ਤੇ ਤੁਹਾਨੂੰ ਫੀਲ ਬੈਟਰ ਹੋਏਗਾ। ਫਿਰ ਤੁਸੀਂ ਆਪਣੇ ਸਗੇ ਸੰਬੰਧੀਆਂ ਨੂੰ, ਜਿਹਨਾਂ ਨੂੰ ਦੱਸਿਆ, ਉੱਥੇ ਹਸਪੀਟਲ ਲੈ ਜਾਓ, ਆਪਣਾ ਚੈੱਕਅਪ ਕਰਾਓ ਤੇ ਦੇਖੋ ਕਿ ਤੁਹਾਨੂੰ ਹਾਰਟ ਅਟੈਕ ਆਇਆ ਸੀ, ਨਹੀਂ ਆਇਆ ਸੀ। ਤੁਹਾਡੇ ਡਾਕਟਰ ਆਪਣੇ ਆਪ ਤੁਹਾਨੂੰ ਦੱਸਣਗੇ ਕਿ ਕਿਹੜੀ ਪੋਜੀਸ਼ਨ ਤੋਂ ਤੁਸੀਂ ਬਾਹਰ ਆਏ। ਮੈਂ ਕਹਾਂਗਾ ਕਿ ਜਿੰਨੀ ਜਲਦੀ ਤੋਂ ਜਲਦੀ ਤੁਸੀਂ ਡਾਕਟਰ ਕੋਲ ਉਸ ਟਾਈਮ ਤੇ ਪਹੁੰਚ ਪਾਓਗੇ ਤਾਂ ਓਨਾ ਸਮਾਂ ਮਿਲ ਜਾਏਗਾ, ਤੁਹਾਡੀ ਹਾਰਟ ਮਸਲ ਬਚ ਜਾਏਗੀ ਤੇ ਤੁਸੀਂ ਮਤਲਬ ਕਿ ਅੱਗੇ ਵਾਲੀ ਜ਼ਿੰਦਗੀ ਵੀ ਜੀ ਸਕਦੇ ਹੋ। ਬਟ ਜਿੰਨਾ ਜਲਦੀ ਤੋਂ ਜਲਦੀ, ਮਤਲਬ ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ, ਕਈ ਵਾਰ ਇਹ ਵੀ ਘੱਟ ਪੈ ਜਾਂਦੇ ਨੇ। ਕੁਝ ਬੱਚਿਆਂ ਦੇ ਕੇਸਿਸ ਇਹੋ ਜਿਹੇ ਸੁਣਨ ਆ ਰਹੇ ਆ ਜਿਨ੍ਹਾਂ ਨੇ ਕੁਝ ਵੀ ਨਹੀਂ ਖਾਧਾ ਪੀਤਾ, ਖਾਣਾ ਖਾਧਾ, ਹੱਥ ਧੋਤੇ, ਬੈਠੇ ਬੈਠੇ ਨੋਜ਼ ਚੋਂ ਬਲੀਡ ਹੋਇਆ ਤੇ ਜੈਰਾਮ ਜੀ ਕੀ। ਕੁਝ ਕਾਰਨ ਨਹੀਂ ਸਮਝ ਆ ਰਿਹਾ, ਬਸ ਇਹੀ ਸਮ- ਮੈਨੂੰ ਜੋ ਸਮਝ ਆ ਰਿਹਾ, ਉਹਨਾਂ ਦਾ ਇੱਕ ਡੀ ਡਾਈਮਰ ਟੈਸਟ ਹੁੰਦਾ ਹੈ, ਉਹ ਵਧਿਆ ਹੋਇਆ ਸੀ, ਜਿਹਨਾਂ ਵਿੱਚੋਂ ਕਿਸੇ ਕਿਸੇ ਨੇ ਸ਼ਾਇਦ ਕਰਾਇਆ ਹੋਵੇ। ਤੁਸੀਂ ਵੀ ਆਪਣਾ, ਜਿਨ੍ਹਾਂ ਨੇ ਕੋਰੋਨਾ 'ਚ ਟੀਕੇ ਟਾਕੇ ਲਵਾਏ ਹੋਏ ਆ, ਟੀਕੇ ਟੂਕੇ ਜਿਨ੍ਹਾਂ ਨੇ ਵੀ ਲਵਾਏ ਹੋਏ, ਉਹਨਾਂ ਨੂੰ ਚੈੱਕ ਕਰਾਓ, ਡੀ ਡਾਈਮਰ ਟੈਸਟ ਹੁੰਦਾ ਇੱਕ ਹਾਰਟ ਦਾ, ਉਹ ਵਧਿਆ ਤਾਂ ਨਹੀਂ ਹੋਇਆ, ਕਿਉਂਕਿ ਟੀਕੇ ਟੂਕੇ ਤਾਂ ਸਾਰਿਆਂ ਨੇ ਲਵਾਏ ਆ, ਕੰਪਲਸਰੀ ਸੀਗੇ।
ਹੂੰ ਹੂੰ।
ਕੀ ਕਰੀਏ ਹੁਣ? ਮਗਰ ਚਲੋ ਕਰ ਲਿਆ ਹੁਣ ਕੰਮ, ਆਪਾਂ ਉਹ ਤੋਂ ਬਚਣਾ ਕਿੱਦਾਂ ਹੈ, ਉਹਦਾ ਵੀ ਹੱਲ ਮੈਂ ਦੱਸਣ ਜਾ ਰਿਹਾ ਅੱਜ ਇੱਕ ਵੀਡੀਓ 'ਚ। ਆਪਾਂ ਇਸ ਵੀਡੀਓ ਨੂੰ ਧਿਆਨ ਨਾਲ ਦੇਖਿਓ, ਇਹਦੇ 'ਚ ਤੁਹਾਡੇ ਚਾਰ ਪੰਜ ਲੱਖ ਰੁਪਏ ਦਾ ਮੈਂ ਬਚਾਉਣ ਵਾਲਾ ਹੀ ਹਾਂ, ਜਿਹੜਾ ਤੁਹਾਡਾ ਹਾਰਟ ਦੀ ਸਰਜਰੀ ਹੈ ਜਿਹੜੀ, ਉਹ ਨਹੀਂ ਹੋਏਗੀ। ਨਾਲ ਤੁਹਾਨੂੰ ਕੁਝ ਇਹੋ ਜਿਹੇ ਸਬੂਤ ਦਊਂਗਾ ਜਿਹੜੇ ਅੱਜ ਤੱਕ ਕਿਸੇ ਡਾਕਟਰ ਨੇ ਤੁਹਾਨੂੰ ਨਹੀਂ ਦਿੱਤੇ। ਦਵਾਈ ਦੇ ਕੇ ਭੇਜ ਦੇਣਗੇ, ਭਾਈ ਦਵਾਈ ਖਾਓ, ਪੈਸੇ ਇਕੱਠੇ ਕਰਕੇ ਲਿਆਓ, ਉਦੋਂ ਕੰਮ ਵ- ਵਧੀਆ ਬਣ ਜਾਊਗਾ। ਕਾਫੀ ਲੋਕੀ ਗਰੀਬ ਨੇ ਹਿੰਦੁਸਤਾਨ 'ਚ, ਬਹੁਤ ਸਾਰੇ ਲੋਕੀ ਨਹੀਂ ਵੀ ਚਾਹੁੰਦੇ, ਸਮਝਦਾਰ ਵੀ ਹੋ ਗਏ ਨੇ। ਕੱਲੇ ਹਿੰਦੁਸਤਾਨ ਛੱਡੋ, ਬਾਹਰੋਂ ਵੀ ਮੇਰੇ ਕੋਲ ਪੇਸ਼ੈਂਟ ਆਂਦਾ ਕਿ ਮੈਂ ਨਹੀਂ ਪਾਉਣਾ ਚਾਹੁੰਦਾ ਜੀ, ਮੈਂ ਠੀਕ ਚੱਲ ਰਿਹਾ, ਮੈਂ ਕਰ ਲਾਂਗਾ। ਤੋਂ ਮੇਨ ਜੜੀ ਬੂਟੀ ਜਿਹੜੀ ਹੈਗੀ ਹੈ ਉਹ ਧਮਾਸਾ, ਜਿਹੜੇ ਕੰਡੇ ਕੰਡੇ ਦਿਖ ਰਹੇ ਨਾ ਤੁਹਾਨੂੰ ਦੋਸਤ, ਆਹ ਧਮਾਸਾ ਜੜੀ ਬੂਟੀ ਹੈ, ਇਹ ਕੋਈ ਨਹੀਂ ਦੱਸੇਗਾ ਤੁਹਾਨੂੰ।
ਹਾਂਜੀ।
ਅੱਜ ਕੱਲ੍ਹ ਇਹ ਨਾ ਮਿਲਣੀ ਵੀ ਬੰਦ ਹੋ ਗਈ ਹੈ, ਕਿਉਂਕਿ ਅਸੀਂ ਬਹੁਤ ਜ਼ਿਆਦਾ ਲੋਕਾਂ ਨੂੰ ਦੱਸ ਚੁੱਕੇ ਹਾਂ, ਬੜੇ ਵੀਡੀਓਜ਼ ਆਪਣੇ ਪਪੂਲਰ ਹੋ ਚੁੱਕੇ ਹੈ। ਉਸ ਤੋਂ ਬਾਅਦ ਹੈ ਪੁਸ਼ਕਰ ਮੂਲ।
ਠੀਕ ਹੈ।
ਪੁਸ਼ਕਰ ਮੂਲ ਦੀ ਜੜ ਹੈਗੀ ਹੈ ਇਹ। ਪੁਸ਼ਕਰ ਮੂਲ ਬਹੁਤ ਵਧੀਆ ਕੰਮ ਕਰਦੀ ਹੈ ਤੇ ਇਹ ਵੀ ਆਰਟਰੀਜ਼ ਨੂੰ, ਕੈਪਿਲਰੀਜ਼ ਨੂੰ ਖੋਲਣ ਦਾ ਕੰਮ ਕਰਦੀ ਹੈ। ਜਿਹੜੀ ਐਥੇਰੋਸਕਲੇਰੋਸਿਸ ਹੋ ਜਾਂਦਾ ਹੈ, ਐਥੇਰੋਸਕਲੇਰੋਸਿਸ ਨੂੰ ਠੀਕ ਕਰਨ ਤੇ ਇਹ ਬਹੁਤ ਵਧੀਆ ਕੰਮ ਕਰਦੀ ਹੈ, ਤਮਾਸਾ ਤੇ ਪੁਸ਼ਕਰ ਮੂਲ।
ਜੀ।
ਉਸ ਤੋਂ ਬਾਅਦ ਜਨਰਲੀ ਤੁਹਾਨੂੰ ਕੀ ਸਮਝ ਆਉਂਦਾ ਕਿ ਸਟ੍ਰੈਸ, ਟੈਨਸ਼ਨ ਕਰਕੇ।
ਹਾਰਟ ਬਲੋਕੇਜ ਹੁੰਦੀ ਹੈ। ਇਹ ਆਯੁਰਵੇਦ ਮੰਨਦਾ ਹੈ, ਐਲੋਪੈਥੀ ਵਾਲੇ ਘੱਟ ਮੰਨਦੇ ਆ। ਮਗਰ ਆਹ ਦੇਖੋ, ਬ੍ਰਹਮੀ ਜੜੀ ਬੂਟੀ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਨਾਲ, ਤਾਂ ਕਿ ਅਗਰ ਕਿਸੇ ਨੂੰ ਟੈਨਸ਼ਨ ਬਾਰ-ਬਾਰ ਰਹਿੰਦੀ ਹੈ ਤਾਂ ਉਹਦਾ ਵੀ ਨਿਵਾਰਨ ਹੋ ਸਕਦਾ। ਤੇ ਆਪਾਂ ਤਾਂ ਹਰ ਚੀਜ਼ ਦਾ ਮਸਲੇ ਦਾ ਹੱਲ ਕਰਨਾ ਨਾ ਨਾਲ ਨਾਲ।
ਹੂੰ, ਠੀਕ ਹੈ।
ਉਸ ਤੋਂ ਬਾਅਦ ਮੰਜਿਠ ਕਰਕੇ ਇੱਕ ਜੜੀ ਬੂਟੀ ਹੈ, ਮੰਜਿਸ਼ਟ, ਗਲੋ।
ਠੀਕ ਹੈ।
ਗਲੋ ਤਾਂ ਆਪਾਂ ਤੁਹਾਨੂੰ ਪਤਾ ਹਰ ਅੰਮ੍ਰਿਤ ਕਿਹਾ ਗਿਆ, ਹਰ ਬਿਮਾਰੀ 'ਚ ਆਪਾਂ ਦਿੰਦੇ ਹੀ ਦਿੰਦੇ ਆ।
ਠੀਕ ਹੈ। ਹੂੰ।
ਫਿਰ ਸਿਰਫ ਇੱਕ ਜੜੀ ਬੂਟੀ ਜਿਹੜੇ ਸਾਰਿਆਂ ਨੂੰ ਪਤਾ ਹੈ, ਉਹ ਹੈ ਅਰਜਨ ਦੀ ਛਾਲ।
ਹਾਂਜੀ।
ਉਸ ਤੋਂ ਬਾਅਦ ਨੈਕਸਟ ਆਪਾਂ ਦਾਲਚੀਨੀ ਵੀ ਇਹਦੇ 'ਚ ਪਾਉਂਦੇ ਹਾਂ, ਕਿਉਂਕਿ ਹਾਜ਼ਮਾ ਔਰ ਬਲੋਕੇਜ ਨੂੰ ਖੋਲ੍ਹਣ ਵਾਸਤੇ ਦਾਲਚੀਨੀ ਦਾ ਵੀ ਬੜਾ ਵੱਡਾ ਰੋਲ ਹੈ।
ਓਕੇ।
ਇਹ ਸੌਖੀ ਜੀ ਜੜੀ ਬੂਟੀਆਂ ਦਾ ਤੁਸੀਂ ਕਾੜਾ ਬਣਾ ਲਓ, ਕਾੜਾ ਬਣਾ ਕੇ ਪੀਓ।
ਹੂੰ ਹੂੰ।
ਜਿੰਨਾ ਇਹਦੇ ਦੋ ਚਮਚ, ਇਹਨੂੰ ਸਾਰੇ ਨੂੰ ਪੀਸ ਲਓ, ਦੋ ਚਮਚ ਰਾਤੀ ਭਿਗੋਏ, ਸਵੇਰ ਉੱਠ ਕੇ ਦੋ ਗਲਾਸ ਪਾਣੀ ਪਾਤਾ, ਖੁੱਲੇ ਬਰਤਨ 'ਚ ਖੁੱਲੇ ਬਰਤਨ 'ਚ ਇਹਨੂੰ ਉਬਾਲਣਾ।
ਹੂੰ।
ਉਬਾਲ ਕੇ ਜਦੋਂ ਅੱਧਾ ਗਲਾਸ ਰਹਿ ਜਾਏਗਾ, ਛਾਣ ਕੇ ਫੇਰ ਪੀਣਾ।
ਠੀਕ ਹੈ।
ਠੀਕ ਹੈ, ਪੀ ਪੀਓਗੇ, ਖਾਲੀ ਪੇਟ ਪੀਣਾ। ਉਸ ਤੋਂ ਬਾਅਦ ਅੱਧੇ ਘੰਟੇ ਤੱਕ ਕੁਝ ਨਹੀਂ ਖਾਣਾ। ਉਸ ਤੋਂ ਬਾਅਦ ਤੁਸੀਂ ਆਪਣਾ ਜੋ ਨਾਰਮਲ ਜ਼ਿੰਦਗੀ ਹੈ ਜੀ ਸਕਦੇ ਹੋ। ਸਵੇਰੇ ਸ਼ਾਮ ਅਗਰ ਇਹ ਤੁਸੀਂ ਪੀਂਦੇ ਹੋ ਤਾਂ ਤੁਹਾਨੂੰ ਹਾਰਟ ਅਟੈਕ ਦਾ ਜਿਹੜਾ ਖਤਰਾ ਦੱਸਿਆ ਜਾਂ ਤੁਹਾਡੀ ਦੱਸਿਆ ਕਿ ਬਲੋਕੇਜ ਹੈ, ਉਹ ਦੋਸਤ ਦੋ ਹੀ ਮਹੀਨਿਆਂ ਦੇ ਵਿੱਚ, ਮੈਂ ਕਹਿੰਦਾ ਮਹੀਨੇ ਦੇ ਵਿੱਚ ਤੁਸੀਂ ਐਂਜੀਓਗ੍ਰਾਫੀ ਦੁਬਾਰਾ ਤੋਂ ਕਰਾ ਲਓ, ਤੁਹਾਨੂੰ ਆਪਣੇ ਆਪ ਖੁੱਲਦੀ ਦਿਖ ਜਾਊਗੀ।
ਹੂੰ। ਹਾਂਜੀ। ਹੂੰ।
ਦੇਖੋ, ਈਕੋਸਪ੍ਰਿਨ ਨਾਮ ਦੀ ਇੱਕ ਗੋਲੀ ਹੈਗੀ, ਪਚੱਤਰ ਐਮ ਜੀ ਦੀ ਆਉਂਦੀ ਹੈ, ਪੰਜ ਰੁਪਏ ਦਾ ਪੱਤਾ ਆਉਂਦਾ, ਜ਼ਿਆਦਾ ਮਹਿੰਗਾ ਪੱਤਾ ਨਹੀਂ ਹੈ। ਉਹ ਆਪਣੇ ਕੋਲ ਰੱਖੋ। ਦੋ ਗੋਲੀਆਂ ਪਾਣੀ 'ਚ ਘੋਲ ਕੇ ਜਾਂ ਇੱਦਾਂ ਹੀ ਜੀਭ 'ਚ ਦੰਦਾਂ ਥੱਲੇ ਦੱਬ ਕੇ ਨਾਲ ਹੀ ਪਾਣੀ ਪੀ ਲਓ। ਉਹਦੇ ਨਾਲ ਖੂਨ, ਇਹ ਬੇਸਿਕਲੀ ਖੂਨ ਪਤਲਾ ਕਰਦੀ ਹੈ। ਖੂਨ ਪਤਲਾ ਹੋਣ ਦੇ ਕਰਕੇ ਜਿਹੜੀ ਹਾਰਟ ਬਲੋਕੇਜ ਯਕਦਮ ਹੋ ਜਾਂਦੀ ਹੈ ਤੇ ਯਕਦਮ ਹਾਰਟ ਅਟੈਕ ਆਉਂਦਾ, ਉਹਨੂੰ ਥੋੜਾ ਸਲੋ ਕਰ ਦੇਗੀ। ਤੁਹਾਨੂੰ ਹਸਪੀਟਲ ਪਹੁੰਚਣ ਤੱਕ ਦਾ ਟਾਈਮ ਮਿਲ ਜਾਏਗਾ ਦੋਸਤ, ਤੇ ਤੁਹਾਡੀ ਜ਼ਿੰਦਗੀ ਬਚਾਉਣ ਨੂੰ ਇਹ ਹੈਲਪ ਕਰਦੀਆਂ ਜੜੀ ਬੂਟੀਆਂ।
ਟਾਈਮ ਮਿਲ ਜਾਏਗਾ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ।
ਤੁਸੀਂ ਇਦਾਂ ਹੀ ਕਰੋ ਤਾਂ ਵਧੀਆ ਰਹੇਗਾ। ਇਹ ਚੀਜ਼ਾਂ ਆਪਣੇ ਕੋਲ ਰੱਖਣੀ ਚਾਹੀਦੀਆਂ ਹਮੇਸ਼ਾ।
ਪਰ ਪਰ
ਜਿਹੜਾ ਬੰਦਾ ਹਿਮਾਚਲ ਜਾ ਰਿਹਾ, ਕਿੱਧਰ ਉੱਧਰ ਜਾ ਰਿਹਾ, ਪਹਾੜਾਂ ਦਾ ਸਫ਼ਰ ਕਰ ਰਿਹਾ, ਉਹਨਾਂ ਕੋਲ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ, ਤਾਂ ਗੱਲ ਬਣੂਗੀ।
ਹੂੰ ਹੂੰ। ਓਕੇ।
ਇਹ ਆਪਣੇ ਬੰਦਾ ਕੈਰੀ ਕਰਕੇ ਲੈ ਕੇ ਜਾਵੇ, ਇਹ ਨਹੀਂ ਹੈ ਕਿ ਉੱਥੇ ਨਾ ਗੱਡੀ 'ਚ ਰੱਖੇ ਐਟਲੀਸਟ, ਨਹੀਂ ਤਾਂ ਜੇਬੇ 'ਚ ਪਾਵੇ, ਪਰਸ 'ਚ ਪਾਇਆ ਉਹ 'ਚ ਨਾਲ ਰੱਖੇ।
ਜੀ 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 ਜੀ। ਹੂੰ ਹੂੰ।
ਇਹ ਚੀਜ਼ਾਂ ਰੱਖੋ ਦੋਸਤ, ਇਹ ਚੀਜ਼ਾਂ ਰੱਖੋਗੇ ਤਾਂ ਗੱਲ ਬਣੂਗੀ।
ਠੀਕ ਹੈ।
ਇਸ ਤੋਂ ਬਾਅਦ ਇੱਕ ਹੋਰ ਗੋਲੀ ਇਹਦੇ 'ਚ ਆਉਂਦੀ ਹੈ, ਐਨ ਟੀ ਜੀ ਦੋ ਪੁਆਇੰਟ ਛੇ ਐਮ ਜੀ।
ਠੀਕ ਹੈ।
ਉਹ ਵੀ ਅਗਰ ਆਪਾਂ ਰੱਖੀਏ, ਉਹ ਕੀ ਕਰਦੀ ਹੈ, ਬਲੋਕੇਜ ਨੂੰ ਥੋੜੇ ਸਮੇਂ ਤੱਕ ਲਈ ਖੋਲ ਦਿੰਦੀ ਹੈ।
ਓਕੇ।
ਤੇ ਇਹ ਵੀ ਚੀਜ਼ਾਂ ਹੈਗੀਆਂ, ਬਹੁਤ ਸਾਰੀਆਂ ਗੋਲੀਆਂ ਹੈਗੀਆਂ, ਮਗਰ ਉਹਦੇ ਵਾਸਤੇ ਤੁਸੀਂ ਪ੍ਰੋਫੈਸ਼ਨਲ ਸਲਾਹ ਵੀ ਲੈ ਸਕਦੇ ਹੋ। ਬਟ ਮੈਂ ਕਹੂੰਗਾ ਈਕੋਸਪ੍ਰਿਨ ਤਾਂ ਤੁਹਾਡੇ ਕੋਲ ਹਮੇਸ਼ਾ ਹੋਣੀ ਹੀ ਚਾਹੀਦੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕੀਤੀ ਹੈ ਕਿ ਆਪਾਂ ਹਾਰਟ ਬਲੋਕੇਜ ਖੋਲ੍ਹਦੇ ਹਾਂ, ਉਹਦੀ ਰਿਪੋਰਟ ਤੁਸੀਂ ਆਪ ਪੜ੍ਹ ਕੇ ਦਿਖਾਓ।
ਠੀਕ ਹੈ। ਹੂੰ।
ਆਹ ਦੇਖੋ, ਇੱਕ ਪੇਸ਼ੈਂਟ ਆਇਆ ਸੀ ਪੁਰਸ਼ੋਤਮ ਲਾਲ ਦਾ ਸਾਡੇ ਕੋਲ।
ਠੀਕ ਹੈ।
ਇਹਦੀ ਹੈਗੀ ਹੈ ਰਿਪੋਰਟ ਇੱਕ ਦੋ, ਪਿਛਲੀ ਦੂਜੇ ਮਹੀਨੇ ਦੀ, ਫਰਵਰੀ ਦੀ ਰਿਪੋਰਟ ਹੈਗੀ ਹੈ।
ਠੀਕ ਹੈ।
ਇਹਦੇ ਚ ਆਰ ਸੀ ਏ ਦੇ ਚ ਲਿਖਿਆ ਹੋਇਆ ਜੀ। ਇਹ ਜੀ ਰਿਪੋਰਟ ਤੁਹਾਨੂੰ ਕੋਈ ਨਹੀਂ ਦਿਖਾਏਗਾ ਦੋਸਤ, ਇੱਧਰ ਉੱਧਰ ਮੈਨੂਪੂਲੇਟਡ ਰਿਪੋਰਟਸ ਨੇ। ਆ ਦੇਖੋ, ਵਧੀਆ ਲੈਬੋਰਟਰੀ, ਸੀਟੀ ਐਂਜੀਓਗ੍ਰਾਫੀ ਦੀ ਰਿਪੋਰਟ, ਆ ਪਿਓਰ ਐਂਜੀਓਗ੍ਰਾਫੀ ਦੀ ਰਿਪੋਰਟ, ਦੋ ਮਹੀਨੇ ਬਾਅਦ ਦੀ ਰਿਪੋਰਟ ਕੋਈ ਨਹੀਂ ਦਿਖਾਏਗਾ, ਇੱਦਾਂ ਦੀ ਰਿਪੋਰਟਾਂ ਕੋਈ ਨਹੀਂ ਦਿਖਾ।
ਹੂੰ ਹੂੰ ਹੂੰ।
ਜਿਹੜਾ ਸਿੰਗੁੜ ਜਾਂਦਾ ਜਾਂ ਵੱਡਾ ਹੋ ਜਾਂਦਾ, ਵੱਡਾ ਤਾਂ ਹੁੰਦਾ ਜਦੋਂ ਤੁਹਾਡਾ ਕੋਲੇਸਟ੍ਰੋਲ ਵੱਧ ਜਾਂਦਾ ਦੋਸਤ। ਉਦੋਂ ਹੁਣ ਇੱਕ ਗੰਦਲਾ ਪਾਣੀ ਹੈ, ਇੱਕ ਸਫੇਦ ਪਾਣੀ ਹੈ, ਇੱਕ ਮੋਟਰ ਲੱਗੀ ਹੈ, ਮੋਟਰ ਨੂੰ ਜਾਨ ਕਿੱਥੇ ਲਾਣੀ ਪੈਣੀ ਹੈ, ਗੰਦਲੇ ਪਾਣੀ ਤੇ ਕਿ ਬਿਲਕੁਲ ਸਾਫ਼ ਪਾਣੀ?
ਹੂੰ ਹੂੰ। ਗੰਦਲੇ ਪਾਣੀ ਤੇ ਓਬਵੀਅਸਲੀ ਗੱਲ ਹੈ ਜੀ।
ਗੰਦਲਾ ਪਾਣੀ। ਹੁਣ ਉਹ ਜਿਹੜਾ ਕੋਲੇਸਟ੍ਰੋਲ ਵਧਿਆ ਹੋਇਆ ਖੂਨ ਹੈ, ਉਹ ਗੰਦਲਾ ਪਾਣੀ ਹੈ, ਸਮਝ ਲਓ। ਉਹਨੂੰ ਪੰਪ ਕਰਨ ਵਾਸਤੇ ਹਾਰਟ ਨੂੰ ਜ਼ੋਰ ਜ਼ਿਆਦਾ ਲਾਉਣਾ ਪੈਂਦਾ, ਇਸ ਕਰਕੇ ਉਹਦਾ ਸਾਈਜ਼ ਵੱਧ ਜਾਂਦਾ।
ਅੱਛਾ। ਜੀ।
ਮੋਟਰ ਫੁੱਕਣ ਵਾਲਾ ਕੰਮ ਹੋ ਰਿਹਾ ਤੁਹਾਡੇ ਹਾਰਟ ਦੇ ਨਾਲ। ਇਸੇ ਕਰਕੇ ਕਹਿੰਦੇ ਨੇ ਕੋਲੇਸਟ੍ਰੋਲ ਨੂੰ ਨਿਯਮਿਤ ਤੌਰ ਤੇ ਰੱਖੋ ਤਾਂ ਵਧੀਆ ਰਹਿੰਦਾ। ਇਹ ਵੀ ਨਹੀਂ ਕਿ ਕੋਲੇਸਟ੍ਰੋਲ ਬਿਲਕੁਲ ਥੱਲੇ ਕਰ ਦਿਓ।
ਹੂੰ ਹੂੰ ਹੂੰ
ਕੋਲੇਸਟ੍ਰੋਲ ਬਹੁਤ ਵਧੀਆ ਚੀਜ਼ ਹੈ ਤੁਹਾਡੀ ਲਾਈਫ ਵਾਸਤੇ। ਆਪਾਂ ਇਹ ਸੋਚਦੇ ਹਾਂ ਕਿ ਕੋਲੇਸਟ੍ਰੋਲ ਖਤਮ, ਕੋਲੇਸਟ੍ਰੋਲ ਘਟਾਓ, ਘਟਾ, ਇਹ ਵੀ ਬੜਾ ਗਲਤ ਗੱਲ ਹੈ।
ਹੂੰ
ਕੋਲੇਸਟ੍ਰੋਲ ਨੂੰ ਜ਼ਿਆਦਾ ਘਟਾਉਣ ਕਰਕੇ ਹੋਰ ਬਿਮਾਰੀਆਂ ਲੱਗ ਜਾਂਦੀਆਂ, ਪਿੱਠ ਦਰਦ ਸ਼ੁਰੂ ਹੋ ਜਾਂਦੀ ਹੈ, ਕਬਜੀ ਹੋ ਜਾਂਦੀ ਹੈ।
ਹੂੰ
ਲੋਕੀ ਇੰਨੀਆਂ ਇੰਨੀਆਂ ਕੋਲੇਸਟ੍ਰੋਲ ਦੀਆਂ ਦਵਾਈਆਂ ਖਾ ਰਹੇ ਹੈ ਕਿ ਉਹਨਾਂ ਨੂੰ ਤਕਲੀਫਾਂ ਹੀ ਇੰਨੀਆਂ ਜ਼ਿਆਦਾ, ਸਰੀਰ ਅਕੜ ਜਾਂਦਾ।
ਹੂੰ
ਸਰੀਰ ਆਪਣਾ ਆਕੜਿਆ ਹੋਏਗਾ ਤਾਂ ਆਪਾਂ ਚੱਲ ਫਿਰ ਪਾਵਾਂਗੇ? ਸਾਰਾ ਦਿਨ ਆਪਾਂ ਨੂੰ ਦਰਦਾਂ ਰਹਿਣੀਆਂ ਸ਼ੁਰੂ ਹੋ ਜਾਂਦੀਆਂ, ਲਿਵਰ ਤਾਂ ਖਰਾਬ ਹੋ ਜਾਂਦਾ। ਤਾਂ ਇੱਕ ਹਰ ਚੀਜ਼ ਨੂੰ ਇੱਕ ਬੈਲੈਂਸ ਬਣਾ ਕੇ ਚੱਲਣਾ ਦੋਸਤ, ਇਹ ਨਹੀਂ ਕਿ ਅਨਲਿਮਿਟਿਡ ਤਰੀਕੇ ਨਾਲ ਹਰ ਚੀਜ਼ ਕੀਤੀ ਜਾਵੇ।
ਓਕੇ। ਹੂੰ ਹੂੰ
ਆਪਾਂ ਨੂੰ ਕੋਲੇਸਟ੍ਰੋਲ ਘਟਾਉਣਾ, ਉਹਦੇ ਬੜੇ ਹੀ ਤਰੀਕੇ ਆ ਕੋਲੇਸਟ੍ਰੋਲ ਘਟਾਉਣ ਦੇ। ਸਿੰਪਲ, ਤੁਸੀਂ ਲਸਣ ਚੱਬ ਕੇ ਖਾਓ, ਉਹਦੇ ਨਾਲ ਘਟ ਜਾਂਦਾ ਹੈ।
ਹੂੰ
ਨਾਲ ਜਿੰਜਰ ਪਾ ਲਓ ਥੋੜ੍ਹਾ ਜਿਹਾ, ਉਹਦੇ ਨਾਲ ਘਟ ਜਾਂਦਾ ਹੈ।
ਠੀਕ ਹੈ।
ਦੋ ਚੀਜ਼ਾਂ ਬੜੇ ਅੱਜ ਕੱਲ੍ਹ ਈਜ਼ੀਲੀ ਅਵੇਲੇਬਲ ਨੇ। ਲਸਣ ਆਯੁਰਵੇਦ 'ਚ ਲਿਖਿਆ ਹੋਇਆ ਹੈ ਕਿ ਉਹਨੂੰ ਫਲੀ ਨੂੰ ਕੱਟ ਕੇ, ਚਬਾ ਕੇ, ਚਿੱਥ ਕੇ ਖਾਣਾ ਹੈ, ਔਰ ਇੰਨਾ ਚਿੱਥਣਾ ਹੈ ਕਿ ਰੋਮ ਰੋਮ 'ਚ ਤੁਹਾਡੇ ਸਮੈਲ ਆਵੇ। ਜੇ ਨਾਲ ਮੈਂ ਗੁਜ਼ਰ ਜਾਵਾਂ, ਤੁਹਾਨੂੰ ਸਮੈਲ ਆਵੇ ਕਿ ਇਹ ਬੰਦੇ ਨੇ ਲਸਣ ਖਾਧਾ ਸਵੇਰੇ, ਤਾਂ ਉਹ ਅਸਰ ਕਰੂਗਾ ਦੋਸਤ।
ਹੂੰ
ਤੇ ਬੰਦਾ ਕੋਲੋਂ ਵੀ ਲੰਘੇ, ਇੰਨੀ ਸਮੈਲ ਆਏ ਕਿ ਵਧੀਆ ਹੈ। ਹਾਂ, ਇਦਾਂ ਕੰਮ ਹੋਏਗਾ ਤਾਂ ਗੱਲ ਬਣੇਗੀ।
ਹੂੰ
ਲਸਣ ਦਾ ਇੱਕ ਪਾਰਟਿਕੂਲਰ ਕੰਮ ਹੈ।
ਹੂੰ ਹੂੰ
ਕੋਲੇਸਟ੍ਰੋਲ ਬਣਾਉਣ ਦੀ ਫੈਕਟਰੀ ਕਿਹੜੀ ਹੈ, ਇਹ ਦੱਸੋ ਪਹਿਲਾਂ ਤੁਸੀਂ ਮੈਨੂੰ। ਕੋਲੇਸਟ੍ਰੋਲ ਬਣਦਾ ਕਿਵੇਂ ਸਰੀਰ 'ਚ? ਆਪਣਾ ਲੀਵਰ ਇੱਕ ਆਰਗਨ ਇਹੋ ਜਿਹਾ ਹੈ ਜਿਹੜਾ ਕਿ ਕੋਲੇਸਟ੍ਰੋਲ ਬਣਾਉਂਦਾ ਹੈ, ਉਹ ਫੈਕਟਰੀ ਹੈ ਕੋਲੇਸਟ੍ਰੋਲ ਬਣਾਉਣ ਦੀ, ਠੀਕ ਹੈ।
ਠੀਕ ਹੈ। ਹੂੰ ਅੱਛਾ।
ਲੀਵਰ ਨੂੰ ਠੀਕ ਕਿਹਨੇ ਕਰਨਾ? ਇਹ ਲਸਣ ਨੇ ਠੀਕ ਕਰਨਾ, ਜਿਹੜਾ ਕਿ ਆਪਾਂ ਖਾਣ ਤੋਂ ਇਤਰਾਜ਼ ਕਰਦੇ ਹਾਂ।
ਅੱਛਾ।
ਆਪਣੇ ਕਈ ਧਰਮਾਂ 'ਚ ਤਾਂ ਲਸਣ ਖਾਂਦੇ ਹੀ ਨਹੀਂ।
ਹੂੰ ਹੂੰ
ਲਸਣ ਤਾਂ ਬਹੁਤ ਵਧੀਆ ਚੀਜ਼ ਹੈ, ਮੈਂ ਤਾਂ ਕਹਿੰਦਾ ਖਾਣੀ ਚਾਹੀਦੀ ਹੈ ਖਾਣੇ ਦੇ ਨਾਲ। ਬੜੇ ਸਾਰੇ ਕਾਰਡੀਓਲੋਜਿਸਟ ਮੇਰੇ ਦੋਸਤ ਨੇ, ਉਹ ਤਾਂ ਲਸਣ ਐ ਕੱਟ ਕੱਟ ਕੇ, ਚੌਪ ਚੌਪ ਕਰਕੇ ਲਸਣ ਖਾਂਦੇ ਨੇ ਤੇ ਪੇਸ਼ੈਂਟ ਨੂੰ ਨਹੀਂ ਦੱਸਦੇ ਕਿ ਮੈਂ ਇੰਨਾ ਲਸਣ ਖਾਂਦਾ। <laughs> ਤੋ ਇਹ ਬੜੀ ਵੱਡੀ ਗੱਲ ਹੈ ਦੋਸਤੋ, ਸਮਝੋ ਗੱਲ ਨੂੰ ਕਿ ਹਰ ਕੋਈ ਅੱਜਕੱਲ ਆਪਣੇ ਵਾਸਤੇ ਹਰ ਚੀਜ਼ ਕਰਦਾ, ਮਗਰ ਤੁਹਾਨੂੰ ਨਹੀਂ ਗਾਈਡ ਕਰਦਾ।
ਹੂੰ
ਉਹ ਸਿਰਫ ਤੁਹਾਨੂੰ ਗਾਈਡ ਕਰਨ ਵਾਸਤੇ ਸਿਰਫ ਇੱਕ ਪੈਨ ਹੈਗਾ ਤੇ ਇੱਕ ਕੱਪ ਪੇਜ ਹੈਗਾ, ਜਿਹਦੇ ਪ੍ਰਿਸਕ੍ਰਿਪਸ਼ਨ ਤੇ ਸਿਰਫ ਤੁਹਾਨੂੰ ਦਵਾਈਆਂ ਲਿਖੀ ਜਾਂਦੀਆਂ, ਲਾਈਫ ਸਟਾਈਲ ਚੇਂਜਸ ਨਹੀਂ ਦੱਸੇ ਜਾ ਰਹੇ। ਇਸੇ ਕਰਕੇ ਤੁਸੀਂ ਫਾਰੂਕੀ ਸਰ ਦੇਖਿਆ ਹੋਗਾ, ਹਸਪਤਾਲ ਭਰੇ ਪਏ ਆ।
ਹੂੰ
ਆਪ ਇਹ ਹਸਪਤਾਲ ਭਰੇ ਪਏ, ਇਹਦਾ ਮਤਲਬ ਇਹ ਨਹੀਂ ਹੈ ਕਿ ਮੈਡੀਕਲ ਸਾਇੰਸ ਬੜੀ ਕਾਮਯਾਬ ਹੈ ਇਸ ਕਰਕੇ ਭਰੇ ਪਏ ਹੈ। ਇਹ ਮੈਡੀਕਲ ਸਾਇੰਸ ਦੀ ਨਾਕਾਮਯਾਬੀ ਹੈ ਜਿਹੜੇ ਕਿ ਹਸਪਤਾਲ ਭਰੇ ਪਏ ਹੈ।
ਹੂੰ ਬਿਲਕੁਲ ਠੀਕ।
ਅਗਰ ਉਹ ਕਾਮਯਾਬ ਹੁੰਦੀ ਤਾਂ ਹਸਪਤਾਲ ਖਾਲੀ ਹੁੰਦੇ। ਨੁਕਸਾਨ ਦੇਖਿਆ ਗਿਆ ਹਾਰਟ ਦੀ, ਜਿੰਨੀ ਵੀ ਦਵਾਈ ਤੁਸੀਂ ਖਾਂਦੇ ਹੋ ਲੌਂਗ ਟਰਮ ਨਹੀਂ ਖਾਣੀ ਚਾਹੀਦੀ। ਆਪਾਂ ਉਹ ਦਵਾਈਆਂ ਛੁਡਵਾਉਂਦੇ ਹਾਂ, ਹੌਲੀ ਹੌਲੀ ਕਰਕੇ ਸਾਰੀ ਦਵਾਈਆਂ ਖਤਮ ਹੋ ਜਾਂਦੀਆਂ। ਲਗਭਗ ਡੇਢ ਦੋ ਮਹੀਨੇ ਦੇ ਵਿੱਚ ਸਾਰੀ ਦਵਾਈ ਆਪਾਂ ਖਤਮ ਕਰ ਦਿੰਦੇ। ਇਹ ਇਹ ਜਿਹੜੀ ਚੀਜ਼ ਹੈ ਨਾ ਕਿ ਆਪਾਂ ਨੂੰ ਸਮਝਣਾ ਪੈਣਾ ਹੈ ਕਿ ਆਪਾਂ ਇਹ ਸੋਚੀਏ ਕਿ we are on the best treatment.
ਹੂੰ
Doctor ਤੁਹਾਨੂੰ ਇਹ ਕਹੇਗਾ you are on the best treatment, ਇਹਦਾ ਮਤਲਬ ਕੀ ਹੈ? ਇਸ ਤੋਂ ਜ਼ਿਆਦਾ ਉਹ ਡੋਜ਼ ਨਹੀਂ ਦੇ ਸਕਦਾ। ਇਹ ਇਹ ਇਸ ਤੋਂ ਵੱਧ ਉਹ ਡੋਜ਼ ਦੇਗਾ ਤਾਂ ਤੁਹਾਨੂੰ ਹੋਰ ਦਿੱਕਤ ਵਧੇਗੀ। ਉਹ ਤਾਂ ਸਾਈਡ ਇਫੈਕਟ ਪਹਿਲਾਂ ਹੀ ਦੇ ਰਿਹਾ ਤੁਹਾਨੂੰ ਇੰਨੀਆਂ ਡੋਜ਼ਾਂ ਦੇ ਕੇ।